ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਬਹੁਤ ਮੈਸੇਜ ਆਏ ਭੈਣ ਭਰਾਵਾਂ ਦੇ ਵੀ ਇਟਲੀ ਦੇ ਪੇਪਰਾਂ ਨੂੰ ਲੈ ਕੇ ਵੀ ਕੀ ਸਾਡੇ ਇਟਲੀ ਦੇ ਪੇਪਰ ਬਣ ਜਾਣਗੇ। ਜਿਹੜੇ ਭੈਣ ਭਰਾ ਇਟਲੀ ਦੇ ਵਿੱਚ ਆ ਗਏ ਆ, ਉਹਨਾਂ ਨੂੰ ਵੀ ਟੈਨਸ਼ਨ ਆ ਵੀ ਅਸੀਂ ਇੰਨੇ ਪੈਸੇ ਲਾ ਕੇ ਆਏ ਆ ਅਤੇ ਸਾਡਾ ਵੀਜ਼ਾ ਵੀ ਐਕਸਪਾਇਰ ਹੋ ਗਿਆ ਵਾ। ਅਤੇ ਜਾਂ ਫਿਰ ਜਿਹੜੇ ਇੰਡੀਆ ਤੋਂ ਭੈਣ ਭਰਾ ਆਉਣਾ ਚਾਹੁੰਦੇ ਆ ਜਾਂ ਜਿਨ੍ਹਾਂ ਦੇ ਪੇਪਰ ਭਰਾਏ ਹੋਏ ਆ ਵੀ ਜੇ ਅਸੀਂ ਇੰਨੇ ਪੈਸੇ ਲਾ ਕੇ ਚਲੇ ਗਏ, ਕੀ ਸਾਡੇ ਪੇਪਰ ਬਣ ਜਾਣਗੇ? ਅੱਜ ਆਪਾਂ ਉਹਨਾਂ ਭੈਣ ਭਰਾਵਾਂ ਦੇ ਕਮੈਂਟਾਂ ਦਾ ਰਿਪਲਾਈ ਕਰਾਂਗੇ। ਹਾਂਜੀ, ਪਹਿਲਾਂ ਜਿਹੜੇ ਇਟਲੀ ਦੇ ਵਿੱਚ ਭੈਣ ਭਰਾ ਆ ਚੁੱਕੇ ਆ ਨਾ, ਉਹਨਾਂ ਨੂੰ ਬਹੁਤ ਟੈਨਸ਼ਨ ਆ ਵੀ ਸਾਡਾ ਵੀਜ਼ਾ ਵੀ ਐਕਸਪਾਇਰ ਹੋ ਗਿਆ ਵਾ ਅਤੇ ਵੀ ਸਾਡੇ ਹਜੇ ਤੱਕ ਪੇਪਰ ਨਹੀਂ ਬਣੇ ਜਾਂ ਕਿੰਨਾ ਕੁ ਟਾਈਮ ਲੱਗ ਜੂਗਾ। ਵੀਰੇ, ਜੇਕਰ ਜਿਹੜੇ ਬੰਦੇ ਦੇ ਥਰੂ ਤੁਸੀਂ ਆਏ ਆ, ਜਿਹਨੇ ਤੁਹਾਡੇ ਪੇਪਰ ਭਰੇ ਆ ਜਾਂ ਤੁਹਾਡਾ ਜਿਹੜਾ ਮਾਲਕ ਵਾ, ਉਹਨੇ ਤੁਹਾਡੀ ਐਂਟਰੀ ਪਵਾਈ ਆ ਸਹੀ ਟਾਈਮ ਦੇ ਉੱਪਰ, ਅਤੇ ਫਿਰ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ, ਕਿਉਂਕਿ ਜਿਹੜੀ ਕਿੱਟ ਮਿਲਣੀ ਹੁੰਦੀ ਆ, ਆਪਾਂ ਅਪੁੰਤਾਮੈਂਤੋ ਚੱਕਣੀ ਹੁੰਦੀ ਆ, ਉਹਨੂੰ ਟਾਈਮ ਵੀ ਲੱਗ ਜਾਂਦਾ ਹੁੰਦਾ, ਕਿਉਂਕਿ ਕਮੂਨਿਆਂ ਦਾ ਆਪਣਾ ਆਪਣਾ ਹਿਸਾਬ ਕਿਤਾਬ ਹੁੰਦਾ। ਕਈ ਜਗ੍ਹਾ ਤਾਂ ਜਲਦੀ ਵੀ ਅਪੁੰਤਾਮੈਂਤੋ ਮਿਲ ਜਾਂਦੀ, ਕਈ ਜਗ੍ਹਾ ਟਾਈਮ ਵੀ ਲੱਗ ਜਾਂਦਾ, ਪੇਪਰ ਵਰਕ ਵੀ ਹੁੰਦਾ ਹੈ ਨਾ। ਜੇ ਤੁਹਾਡੀ ਐਂਟਰੀ ਪੈ ਗਈ ਆ ਅਤੇ ਤੁਹਾਡਾ ਵੀਜ਼ਾ ਐਕਸਪਾਇਰ ਵੀ ਹੋ ਗਿਆ, ਕੋਈ ਟੈਨਸ਼ਨ ਲੈਣ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਸਾਡੇ ਵੀ ਜਿਹੜੇ ਆਏ ਸੀ ਫੈਮਿਲੀ ਮੈਂਬਰ, ਉਹਨਾਂ ਦਾ ਵੀ ਵੀਜ਼ਾ ਐਕਸਪਾਇਰ ਹੋ ਗਿਆ ਸੀ, ਬਟ ਉਹਨਾਂ ਦੀ ਐਂਟਰੀ ਪੈ ਗਈ ਸੀ। ਉਹਨਾਂ ਨੂੰ ਵੀ ਟੈਨਸ਼ਨ ਸੀ ਵੀ ਵੀਜ਼ਾ ਐਕਸਪਾਇਰ ਹੋ ਗਿਆ। ਐਂਟਰੀ ਸਹੀ ਪਈ ਹੋਈ ਸੀ, ਉਹਨਾਂ ਨੇ ਈਮੇਲ ਕੀਤੀ ਹੋਈ ਸੀਗੀ ਹੈ ਨਾ ਪਰਫਾਤੂਰੇ ਵਾਲਿਆਂ ਨੂੰ ਹੈ ਨਾ, ਅਤੇ ਵੀ ਕਿੱਟ ਜਮ੍ਹਾਂ ਕਰਵਾਉਣ ਵਾਸਤੇ, ਕਿੱਟ ਲੈਣ ਵਾਸਤੇ, ਅਤੇ ਫਿਰ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਅਤੇ ਫਿਰ ਤੁਹਾਡੀ ਜਮ੍ਹਾਂ ਹੋ ਜੂਗੀ ਕਿੱਟ, ਪੇਪਰ ਤੁਹਾਡੇ ਬਣ ਜਾਣਗੇ। ਦੂਸਰੇ ਨੰਬਰ 'ਤੇ ਜਿਹੜੇ ਇੰਡੀਆ ਤੋਂ ਭੈਣ ਭਰਾ ਆ ਰਹੇ ਹੈ ਨਾ, ਸੇਮ ਉਹਨਾਂ ਨੂੰ ਆ। ਜੇਕਰ ਤੁਹਾਨੂੰ ਜਿਹਤੋਂ ਤੁਸੀਂ ਪੇਪਰ ਭਰਵਾਏ ਆ ਜਾਂ ਮਾਲਕ ਵਾ ਜਾਂ ਕੋਈ ਇੰਡੀਅਨ ਬੰਦਾ ਵਾ, ਜੇਕਰ ਉਹ ਸਹੀ ਆ, ਇਮਾਨਦਾਰ ਆ, ਤੁਹਾਡੀ ਆਉਣ ਸਾਰ ਐਂਟਰੀ ਪਵਾਉਂਦਾ ਵਾ, ਤੁਹਾਡੇ ਪੇਪਰ ਸਹੀ ਤਰੀਕੇ ਨਾਲ ਜਮ੍ਹਾਂ ਕਰਾਉਂਦਾ, ਫਿਰ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਫਿਰ ਤੁਹਾਡੇ ਪੇਪਰ ਬਣ ਜਾਣਗੇ ਇਟਲੀ ਆ ਕੇ। ਜੇਕਰ ਨਹੀਂ ਵੀ ਹੁੰਦਾ ਹੈ ਨਾ ਵੀ ਫਿਰ ਕਿੱਦਾਂ ਬਣਨਗੇ ਪੇਪਰ ਆਪਣੇ, ਫਿਰ ਤਾਂ ਵੀਰੇ ਇੱਕ ਆਪਸ਼ਨ ਹੈਗੀ ਹੈ ਵੀ ਜਦੋਂ ਓਪਨ ਇਮੀਗ੍ਰੇਸ਼ਨ ਖੁੱਲ੍ਹਦੀ ਆ ਹੈ ਨਾ, 2019 ਦੇ ਵਿੱਚ ਪਹਿਲਾਂ ਓਪਨ ਇਮੀਗ੍ਰੇਸ਼ਨ ਖੁੱਲ੍ਹੀ ਸੀ, ਹੁਣ ਵੀ ਚਾਂਸ ਤਾਂ ਹੈਗੇ, ਬਾਬਾ ਜੀ ਕਰੇ ਖੁੱਲ੍ਹ ਜਾਵੇ। ਜਾਂ ਫਿਰ ਜਿਨ੍ਹਾਂ ਕੋਲ ਪੈਸਾ ਹੈਗਾ ਵਾ ਹੈ ਨਾ, ਘਰੋਂ ਵਧੀਆ ਨੇ ਬੱਚੇ, ਅਤੇ ਇੱਥੇ ਵਕੀਲ ਹੁੰਦੇ ਆ ਜਾਂ ਕੋਈ ਹੋਰ ਵੀ ਏਜੰਸੀਆਂ ਵਗੈਰਾ ਹੈਗੀਆਂ ਵਾ, ਉਹਨਾਂ ਦੇ ਥਰੂ ਵੀ ਉਹ ਆਪਣੇ ਪੇਪਰ ਬਣਾ ਲੈਂਦੇ ਆ। ਗੱਲ ਵੀ ਕੀਤੀ ਸੀ, 4000 ਯੂਰੋ ਮੰਗਦੇ ਸੀਗੇ ਉਹ, ਅਤੇ ਮੇਰਾ ਬ੍ਰਦਰ ਕਹਿੰਦਾ ਵੀ ਨਹੀਂ, ਮੈਂ ਕਰਵਾਉਣਾ ਨਹੀਂ ਗਾ, ਵੀ 4000 ਯੂਰੋ ਦੇ ਕੇ ਵੀ ਜੇ ਮੇਰੇ ਪੇਪਰ ਨਾ ਬਣੇ ਤਾਂ ਤੁਹਾਨੂੰ ਪਤਾ ਇਹ ਵੀ ਟੈਨਸ਼ਨ ਹੁੰਦੀ, ਪਹਿਲਾਂ ਹੀ ਆਪਾਂ 12-13 ਲੱਖ ਰੁਪਈਆ ਲਾਇਆ ਹੁੰਦਾ, ਵੀ ਆਪਾਂ ਨੂੰ ਐਂ ਹੁੰਦਾ ਵੀ 4-5 ਹਜ਼ਾਰ ਯੂਰੋ ਸਾਡਾ ਹੋਰ ਵੀ ਨਾ ਫਸ ਜੇ। ਓਕੇ ਜੀ, thank you ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ।